ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਕਿਸਾਨ ਭਰਾਵਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਉਹ ਸਾਰੇ YouTube channel ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਓ। ਤੇ ਅੱਜ ਦੀ ਵੀਡੀਓ ਦੇ ਵਿੱਚ ਕਿਸਾਨ ਭਰਾਵੋ, ਆਪਾਂ ਗੱਲ ਕਰਨੀ ਹੈ ਕਣਕ ਦੇ ਆਖਰੀ ਪਾਣੀ ਦੇ ਬਾਰੇ। ਕਣਕ ਨੂੰ ਜਿਹੜਾ ਆਖਰੀ ਪਾਣੀ ਆਪਾਂ ਨੂੰ ਕਦੋਂ ਦੇਣਾ ਚਾਹੀਦਾ, ਕਦੋਂ ਆਪਾਂ ਨੂੰ ਜਿਹੜੀ ਕਣਕ ਦਾ ਪਾਣੀ ਬੰਦ ਕਰ ਦੇਣਾ ਚਾਹੀਦਾ, ਇਹ ਸਾਰੀ ਅੱਜ ਗੱਲ ਆਪਾਂ ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਤੇ ਜਿਹੜੇ ਨਵੇਂ ਕਿਸਾਨ ਨੇ ਆਪਣੇ YouTube channel ਤੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ, ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਸਭ ਤੋਂ ਪਹਿਲਾਂ ਮਿਲ ਸਕੇ। ਤੇ ਕਿਸਾਨ ਭਰਾਵੋ, ਬਹੁਤ ਜ਼ਿਮੀਂਦਾਰਾਂ ਦੇ ਸਵਾਲ ਹੁੰਦੇ ਆ ਵੀ ਅਸੀਂ ਕਣਕ ਦਾ ਪਾਣੀ ਕਦੋਂ ਬੰਦ ਕਰੀਏ ਤੇ ਆਖਰੀ ਪਾਣੀ ਕਣਕ ਨੂੰ ਕਦੋਂ ਆਪਾਂ ਦਈਏ। ਕਿਸਾਨ ਭਰਾਵੋ, ਇਹ ਆਖਰੀ ਪਾਣੀ ਹੁੰਦਾ ਆਪਣੀ ਵੈਰਾਈਟੀ ਦੇ ਉੱਪਰ, ਆਪਣੀ ਦੇ ਉੱਪਰ ਨਹੀਂ ਹੁੰਦਾ, ਕਿਉਂਕਿ ਵੈਰਾਈਟੀਆਂ ਸਾਰੀ ਹੀ ਸੇਮ ਟਾਈਮ ਹੀ ਲੈਂਦੀ ਹੈ। ਹਫ਼ਤਾ 10 ਦਿਨ ਇੱਧਰ ਉੱਧਰ ਹੋ ਸਕਦੇ ਹੈ। ਕੋਈ ਵੀ ਆਪਣੀ ਵੈਰਾਈਟੀ ਹੈ ਕਣਕ ਦੀ, ਉਹ ਇੱਕ ਸਮੇਂ 'ਤੇ ਉਹ ਪੱਕਦੀ ਹੈ, ਹਫ਼ਤਾ 10 ਦਿਨ ਇੱਧਰ ਉੱਧਰ ਹੋ ਸਕਦੀ ਹੈ। ਤੇ ਜ਼ਮੀਨ ਦਾ ਫਰਕ ਜ਼ਰੂਰ ਹੁੰਦਾ, ਕਿਉਂਕਿ ਡਾਕਰ ਜ਼ਮੀਨਾਂ ਦਾ ਫਰਕ ਹੁੰਦਾ ਤੇ ਰੇਤਲੀਆਂ ਜ਼ਮੀਨਾਂ ਦਾ। ਤੇ ਹੁਣ ਤੁਸੀਂ ਆਪਣੀ ਕਣਕ ਦੇ ਵਿੱਚ ਪਾਣੀ ਬੰਦ ਕਦੋਂ ਕਰ ਦੇਣਾ ਆਪਾਂ ਨੂੰ ਚਾਹੀਦਾ ਹੈ? ਤੁਸੀਂ ਇਹ ਵੀਡੀਓ ਦੇ ਵਿੱਚ ਮੇਰੀ ਕਣਕ ਦੇਖ ਰਹੇ ਹੋ ਤੇ ਇਹਨੂੰ ਅੱਜ ਤਰੀਕ ਹੋ ਗਈ, ਦੇਖ ਲਓ, 23 ਮਾਰਚ। ਅੱਜ ਦੇ ਦਿਨ ਇਹਨੂੰ ਪਾਣੀ ਚੱਲ ਰਿਹਾ। ਇੱਧਰਲਾ ਪਲਾਟ ਆਪਾਂ ਦੇਖ ਸਕਦੇ ਹੋ ਤੁਸੀਂ ਪਾਣੀ ਦਾ ਭਰਤਾ, ਤੇ ਇਹਦੇ ਵਿੱਚ ਤੁਸੀਂ ਗਿੱਲ ਦੇਖ ਸਕਦੇ ਹੋ, ਜਿਹੜੀ ਧਰਤੀ ਹੈ ਉਹ ਧੌਲੀ ਹੋ ਚੁੱਕੀ ਹੈ। ਤੇ ਜਿਹੜੀ ਕਣਕ ਦੀ ਕੰਡੀਸ਼ਨ ਹੈ, ਕਣਕ ਦੇ ਵਿੱਚ ਹਜੇ ਤੁਸੀਂ ਦਾਣੇ ਦੇ ਵਿੱਚ ਦੇਖ ਸਕਦੇ ਹੋ, ਹਜੇ ਦੋਧਾ ਭਰਿਆ ਹੋਇਆ ਏ, ਯਾਨੀ ਕਿ ਥੱਲੇ ਗਿੱਲ ਵੀ ਆਪਾਂ ਕਹਿ ਸਕਦੇ 5-4 ਦਿਨ ਦੀ ਗਿੱਲ ਹੈ। ਤੇ ਆਪਾਂ ਨੇ ਆਖਰੀ ਪਾਣੀ ਜਿਹੜਾ ਕਣਕ ਨੂੰ ਦੇ ਰਹੇ ਹਾਂ। ਤੇ ਤੁਸੀਂ ਆਪਣੀ ਹੁਣ ਜ਼ਮੀਨ ਦੇ ਹਿਸਾਬ ਦੇ ਨਾਲ, ਜੇ ਤਾਂ ਤੁਸੀਂ ਬਹੁਤੀਆਂ ਗੱਲਾਂ ਦੇ ਵਿੱਚ ਨਹੀਂ ਪੈਣਾ, ਤੁਸੀਂ ਆਪਣੀ ਕਣਕ ਦੇਖਣੀ ਹੈ। ਕਣਕ ਦੇ ਵਿੱਚ ਤੁਸੀਂ ਦਾਣਾ ਦੇਖਣਾ, ਜੇ ਤੁਹਾਡੇ ਮੁੰਜਰ ਦੇ ਵਿੱਚ ਜਿਹੜਾ ਦਾਣਾ, ਜੇ ਤਾਂ ਉਹਦੇ ਵਿੱਚ ਦੋਧਾ ਬਣ ਰਿਹਾ ਹੈ, ਦੋਧਾ ਭਰਿਆ ਹੋਇਆ ਹੈਗਾ ਏ, ਤਾਂ ਜਿਹੜੀ ਤੁਹਾਡੀ ਕਣਕ ਨੂੰ ਹੈ ਪਾਣੀ ਦੀ ਜ਼ਰੂਰਤ ਹੈ। ਜੇ ਤੁਸੀਂ ਆਪਣੀ ਕਣਕ ਦੇ ਵਿੱਚ ਦੇਖੋਗੇ, ਦਾਣੇ ਦੇ ਵਿੱਚ ਕਰੀਮ, ਦੁੱਧ ਦੀ ਜਗ੍ਹਾ ਤੁਸੀਂ ਉਹਨੂੰ ਦੱਬ ਕੇ ਦੇਖੋਗੇ ਕਰੀਮ ਬਣੀ ਹੋਈ ਹੈ, ਤਾਂ ਉਸ ਸਮੇਂ ਜਿਹੜੀ ਆਪਾਂ ਕਣਕ ਨੂੰ ਪਾਣੀ ਬੰਦ ਕਰਨਾ ਹੈ। ਆਪਾਂ ਕਹਿ ਸਕਦੇ ਹਾਂ ਵੀ ਹੁਣ ਜਿਹੜੀ ਆਪਣੀ ਕਣਕ ਨੂੰ ਬਿਲਕੁਲ ਵੀ ਪਾਣੀ ਦੀ ਜ਼ਰੂਰਤ ਨਹੀਂ ਹੈਗੀ। ਤੇ ਜੇ ਆਪਾਂ ਫਿਰ ਵੀ ਆਪਣੀ ਕਣਕ ਨੂੰ ਪਾਣੀ ਦੇਵਾਂਗੇ ਤਾਂ ਜਿਹੜੀ ਆਪਣੀ ਕਣਕ ਦੇ ਦਾਣੇ ਆ ਸੁੰਗੜ ਸਕਦੇ ਆ। ਇਸ ਕਰਕੇ ਤੁਸੀਂ ਕੋਈ ਇਹਦੇ ਵਿੱਚ ਤਰੀਕ ਦੀ ਵਜ੍ਹਾ ਨਹੀਂ ਹੈਗੀ, ਸਿਰਫ ਤੁਸੀਂ ਦੇਖਣਾ ਕੀ ਹੈ ਆਪਣੀ ਕਣਕ ਦੀ ਕੰਡੀਸ਼ਨ। ਜਿਹੜੀ ਆ ਰੇਤਲੀਆਂ ਜ਼ਮੀਨਾਂ, ਉਹਨਾਂ ਦੇ ਵਿੱਚ ਗਿੱਲ ਘੱਟ ਰਹਿੰਦੀ ਹੈ। ਜੇ ਤੁਹਾਡੀ ਕਣਕ ਦੇ ਵਿੱਚ ਆਹ ਹੇਠਲੀ ਤੁਸੀਂ ਦੇਖ ਸਕਦੇ ਹੋ, ਆਹ ਵਾਲੀ ਚੀਜ਼ ਹੈ ਜਿਹੜੀ, ਇਹ ਜਦੋਂ ਹਲਕੀ ਜਿਹੀ ਥੱਲੇ ਤੋਂ ਪੱਕਣੀ ਸ਼ੁਰੂ ਹੋ ਜਾਵੇ, ਉਸ ਸਮੇਂ 'ਤੇ ਜਿਹੜੀ ਤੁਸੀਂ ਆਪਣੀ ਕਣਕ ਨੂੰ ਬਿਲਕੁਲ ਵੀ ਪਾਣੀ ਨਹੀਂ ਦੇਣਾ। ਅਤੇ ਜੇ ਤੁਸੀਂ ਉਸ ਸਮੇਂ 'ਤੇ ਪਾਣੀ ਦਓਗੇ ਤਾਂ ਜਿਹੜੀ ਆਪਣੀ ਕਣਕ ਦੇ ਦਾਣੇ ਸੁੰਗੜ ਜਾਂਦੇ ਹੈ। ਅਤੇ ਕਿਸਾਨ ਭਰਾਵੋ, ਹਵਾ ਦਾ ਚੱਕਰ ਜ਼ਰੂਰ ਹੁੰਦਾ ਹੈ, ਕਿਉਂਕਿ ਹੁਣ ਜਿਹੜੀ ਕਣਕਾਂ ਨੇ ਭਾਰੀ ਹੈ, ਜੇ ਆਪਾਂ ਪਾਣੀ ਆਪਣੀ ਕਣਕ ਨੂੰ ਦੇਵਾਂਗੇ ਤਾਂ ਆਪਣੀ ਜਿਹੜੀ ਕਣਕ ਹੈ ਡਿੱਗ ਸਕਦੀ ਹੈ। ਪਰ ਜੇ ਆਪਾਂ ਪਾਣੀ ਨਹੀਂ ਵੀ ਦੇਵਾਂਗੇ ਤਾਂ ਵੀ ਆਪਣੀ ਜਿਹੜੀ ਕਣਕ ਦਾ ਨੁਕਸਾਨ ਹੈ। ਇਸ ਕਰਕੇ ਤੁਸੀਂ ਆਪਣੀ ਕਣਕ ਨੂੰ ਪਾਣੀ ਹੁਣ ਦੇ ਸਕਦੇ ਹੋ। ਜੇ ਤੁਹਾਡੀ ਕਣਕ ਦੇ ਵਿੱਚ ਗਿੱਲ ਹੈਗੀ ਹੈ ਤਾਂ ਤੁਹਾਡੀ ਮਰਜ਼ੀ ਹੈ, ਅਤੇ ਇਸ ਸਮੇਂ 'ਤੇ ਜੇ ਤੁਸੀਂ ਪਾਣੀ ਬੰਦ ਕਰੋਗੇ ਤਾਂ ਤੁਹਾਡਾ ਬਹੁਤ ਵਧੀਆ ਝਾੜ ਆਊਗਾ। ਅਤੇ ਬਾਕੀ ਵੀਡੀਓ ਨੂੰ ਸ਼ੇਅਰ ਕਰਦੇ ਹੋਰ ਕਿਸਾਨ ਭਰਾਵਾਂ ਤੱਕ। ਅਤੇ ਤੁਹਾਡਾ ਸਾਰਿਆਂ ਦਾ ਆਪਣੀ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।